ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਵਾਰਸ ਪੰਜਾਬ ਦੇ ਸੰਸਥਾ ਦੇ ਮੁਖੀ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਸਾਥੀਆਂ ਦੇ ਪੰਜਾਬ ਦੇ ਵਿੱਚ ਜੇਲ੍ਹ ਵਿੱਚ ਤਬਦੀਲ ਕਰਨ ਦੀ ਮੰਗ ਜਿਹੜੀ ਆ ਸਮੁੱਚੇ ਸਿੱਖ ਜਗਤ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇੜਲੇ ਵਿਰਾਸਤੀ ਮਾਰਗ ਤੇ ਪਰਿਵਾਰ ਅਤੇ ਸਿੱਖ ਜਥੇਬੰਦੀਆਂ ਧਰਨਾ ਲਗਭਗ ਪਿਛਲੇ 3 ਹਫ਼ਤਿਆਂ ਤੋਂ ਵੀ ਜ਼ਿਆਦਾ ਸਮੇਂ ਤੋਂ ਜਾਰੀ ਹੈ। ਪਰ ਇਸ ਦੌਰਾਨ ਚੇਤਨਾ ਮਾਰਚ ਉਲੀਕਿਆ ਗਿਆ ਸੀ ਦਮਦਮਾ ਸਾਹਿਬ ਤੋਂ, ਜਿਸ ਨੂੰ ਰੋਕਣ ਦੇ ਲਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਅਤੇ ਹੋਰਨਾਂ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਵੱਲੋਂ 14 ਦਿਨਾਂ ਦੇ ਲਈ ਜੇਲ੍ਹ 'ਚ ਭੇਜਿਆ ਗਿਆ ਹੈ। ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਸਾਡੇ ਮੌਜੂਦ ਨੇ, ਜੋ ਹੁਣੇ ਪੰਜ ਸਿੰਘ ਸਾਹਿਬਾਨ ਦੇ ਨਾਲ ਮੀਟਿੰਗ ਕਰਕੇ ਵਾਪਸ ਪਰਤੇ ਨੇ। ਭਾਜੀ, ਕੀ ਗੱਲਬਾਤ ਹੋਈ ਹੈ, ਕੀ ਤੁਸੀਂ ਮੰਗ ਰੱਖੀ ਹੈ?
ਮੰਗ ਤੇ ਉਹੀ ਰੱਖੀ ਜੀ ਜਿਹੜਾ ਇਹ ਨਾ ਇੱਕ ਤੇ ਸਿੰਘ ਸਾਹਿਬ ਦੀ ਅਸੀਂ ਇਜਾਜ਼ਤ ਦੇ ਨਾਲ ਹੀ ਉਹ ਸਾਰਾ ਜੋ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਉਹ ਮਾਰਚ ਦਾ ਜਿਹੜਾ ਪ੍ਰੋਗਰਾਮ ਲਿਖਿਆ ਸੀ, ਉਹਦੇ 'ਚ ਬਾਅਦ 'ਚ ਪਤਾ ਨਹੀਂ ਕੁਛ ਤਾਲਮੇਲ ਦੀਆਂ ਕਮੀਆਂ ਰਹਿ ਗਈਆਂ। ਉਹ ਜਥੇਦਾਰ ਦਮਦਮਾ ਸਾਹਿਬ ਕਹਿੰਦੇ ਕਿ ਮੇਰੇ ਕੋਲ ਵੀ ਪੂਰਾ ਉਹ ਜਾਣਕਾਰੀ ਨਹੀਂ ਸੀ ਹੈਗੀ ਕਿ ਇਹ ਹੋ ਰਿਹਾ। ਉਹ ਪਤਾ ਨਹੀਂ ਕਿੱਥੇ ਤਾਲਮੇਲ ਦੀ ਕਿੱਥੇ ਕਮੀ ਰਹਿ ਗਈ ਕਿ ਕੋਈ ਜਦੋਂ ਪਹਿਲੇ ਦਿਨ ਅਸੀਂ ਸਿੰਘ ਸਾਹਿਬ ਨੂੰ ਮਿਲੇ ਸੀ ਤੇ ਉਹਨਾਂ ਨੇ ਕਿਹਾ ਸੀ ਵਿਸਾਖੀ ਤੋਂ ਪਹਿਲਾਂ ਇੱਕ ਆਪਾਂ ਮਾਰਚ ਕਰਾਂਗੇ, ਤੇ ਉਹਦੇ 'ਚ ਸਿਆਲਕਾ ਸਾਹਿਬ ਸੀ ਤੇ ਨਾਲ ਸੀਗੇ ਜਦੋਂ ਉਹਨਾਂ ਨੇ
ਪਰ ਜੋ ਰੋਕਣ ਦੇ ਲਈ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਉਹ ਤੇ ਤੁਸੀਂ ਦੇਖੋ ਕਿ ਇਹ ਸਾਡੇ ਸਿੱਖ ਧਾਰਮਿਕ ਮਾਮਲਿਆਂ 'ਚ ਸਿੱਧੀ ਸਿੱਧੀ ਦਖਲਅੰਦਾਜ਼ੀ ਹੈ ਕਿ ਇੱਕ ਅਸੀਂ ਮਾਰਚ ਕਰ ਰਹੇ ਹਾਂ, ਕੋਈ ਅਸੀਂ ਕੋਈ ਵਾਇਲੈਂਸ ਨਹੀਂ ਕਰ ਰਹੇ, ਇੱਕ ਗੁਰਮਤਿ ਚੇਤਨਾ ਮਾਰਚ ਹੈ ਕਿ ਵਿਸਾਖੀ ਆ ਰਹੀ ਹੈ, ਵੱਧ ਤੋਂ ਵੱਧ ਲੋਕ ਨਸ਼ਿਆਂ ਤੋਂ ਬਚਣ, ਗੁਰਮਤਿ ਨਾਲ ਜੁੜਨ, ਅੰਮ੍ਰਿਤਧਾਰੀ ਹੋਣ। ਇਹ ਉਹਦਾ ਆਦੇਸ਼ ਤੇ ਇਹੋ ਸੀਗਾ ਮਾਰਚ।
ਲੱਗਦਾ ਨਹੀਂ ਸਿੱਧੇ ਤੌਰ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ, ਸਾਡੇ ਸੰਵਿਧਾਨਿਕ ਹੱਕ ਹੈ, ਅਸੀਂ ਆਪਣੀ ਗੱਲ ਰੱਖ ਸਕਦੇ ਹਾਂ, ਪਰ ਚੇਤਨਾ ਮਾਰਚ ਨੂੰ ਰੋਕਣ ਦੇ ਲਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਨੂੰ ਜਿਹੜਾ ਹਿਰਾਸਤ 'ਚ ਲੈ ਕੇ 751 ਲਾ ਕੇ 14 ਦਿਨਾਂ ਦੇ ਲਈ ਜੇਲ੍ਹ ਭੇਜਿਆ ਗਿਆ ਹੈ।
ਇਹ ਇਕੱਲੀ ਬਲਵਿੰਦਰ ਕੌਰ ਹੀ ਨਹੀਂ ਗੀ, ਉਹਦੇ ਨਾਲ ਸਾਡੇ ਚਾਰ ਪਰਿਵਾਰ ਦੇ ਹੋਰ ਚਾਰ ਔਰਤਾਂ, ਦੋ ਦੋ ਸਿੰਘ, ਛੇ ਛੇਆਂ ਜਾਣਿਆਂ ਨੂੰ ਉਹਨਾਂ ਨੇ ਉਹ ਵੀ ਬੜੇ ਘਿਨਾਉਣੇ ਤਰੀਕੇ ਨਾਲ ਕਹਿੰਦੇ ਉਹਨਾਂ ਨੂੰ ਅਰੈਸਟ ਕੀਤਾ। ਉਹਨਾਂ ਦਾ ਅੱਜ ਫੋਨ ਆਇਆ ਸੀ ਕਿ ਇਹਨਾਂ ਨੇ ਬਹੁਤ ਸਾਡੇ ਨਾਲ ਹੱਥੋਂ ਪਾਈ ਤੱਕ ਵੀ ਕੀਤੀ ਪੁਲਿਸ ਨੇ, ਹੈਂ ਕਿ ਜਦੋਂ ਕਿ ਜੇ ਰੋਕਣਾ ਸੀ ਤੇ ਰੋਕ ਤੇ ਉਹ ਡਰਾਈਵਰ ਨਾਲ ਵੀ ਇਹਨਾਂ ਨੇ ਕੁੱਟਮਾਰ ਕੀਤੀ ਗਈ।
ਹੁਣ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਤੁਸੀਂ ਕੀ ਮੰਗ ਕੀਤੀ ਜਾਂ ਸਿੰਘ ਸਾਹਿਬਾਨ ਵੱਲੋਂ ਕੀ ਭਰੋਸਾ ਦਿੱਤਾ ਗਿਆ?
ਸਿੰਘ ਸਾਹਿਬ ਨੇ ਕਿਹਾ ਕਿ ਮੈਂ ਉਹਨਾਂ ਸਿਆਲਕਾ ਸਾਹਿਬ ਦੀ ਡਿਊਟੀ ਲਾਈ ਆ, ਉਹ ਇਸ ਮਾਮਲੇ ਨੂੰ ਵੇਖਣਗੇ, ਥੋੜ੍ਹਾ ਸੀਰੀਅਸਲੀ ਵੇਖਣਗੇ ਤੇ ਤੁਸੀਂ ਥੋੜ੍ਹਾ
ਮਤਲਬ ਕਾਨੂੰਨੀ ਲੜਾਈ ਲੜੀ ਜਾਊਗੀ।
ਆਹ ਸਾਰੀਆਂ ਲੜਾਈਆਂ ਕਹਿੰਦੇ ਕਿ ਉਹ ਮੈਂ ਸਾਰੇ ਸਭ ਤਰੀਕੇ ਨਾਲ ਦੇਖਦੇ ਹਾਂ ਵੀ ਕੀ ਕੀ ਕਿੱਦਾਂ ਕਿੱਦਾਂ ਲੜਾਈ ਜਾਣੀ ਚਾਹੀਦੀ ਆ। ਤੇ ਉਹ ਸਿੰਘ
ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਇੱਕ ਬਤੌਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਜਾਂ ਬਲਵਿੰਦਰ ਕੌਰ ਦੇ ਪਤੀ ਦੇ ਨਾਤੇ ਤੁਸੀਂ ਕੀ ਸੋਚਦੇ ਹੋ ਕਿ ਹੁਣ ਕੀ ਹੋਣਾ ਚਾਹੀਦਾ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਜਾਂ ਕੀ ਸੰਘਰਸ਼ ਵਿੱਢਿਆ ਜਾਣਾ ਚਾਹੀਦਾ?
ਇਹ ਜੀ ਇੱਕ ਕੌਮੀ ਮਸਲਾ ਬਣ ਗਿਆ। ਇਹ ਜੇ ਹੁਣ ਸਾਡੀਆਂ ਔਰਤਾਂ, ਇਹ ਉਹ ਅੰਮ੍ਰਿਤਪਾਲ ਦੇ ਜਾਂ ਸਾਡੇ ਪਰਿਵਾਰ ਦਾ ਮਾਮਲਾ ਨਹੀਂ ਰਹਿ ਗਿਆ। ਇਹ ਤੇ ਕੱਲ੍ਹ ਨੂੰ ਕੋਈ ਵੀ ਚੀਜ਼ ਕਰ ਸੇ ਆਪਣਾ ਕੋਈ ਹੋਰ ਕੋਈ ਧਾਰਮਿਕ ਜਥੇਬੰਦੀ ਵੀ ਇਹੋ ਜਿਹਾ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰੂਗੀ ਤਾਂ ਉਹ 'ਤੇ ਵੀ ਇਹੋ ਜਿਹੀਆਂ ਚੀਜ਼ਾਂ ਰੱਖਣ ਕਰੇਗਾ, ਉਹ ਉਹਦੇ ਨਾਲ ਧੱਕਾ ਕੀਤਾ ਜਾਊਗਾ।
ਜਿਹੜਾ ਵੀ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕਰੂਗਾ
ਤੇ ਇਸ ਕਰਕੇ ਇਹਨਾਂ ਸਾਰਿਆਂ ਨੂੰ, ਧਾਰਮਿਕ ਸੰਸਥਾਵਾਂ ਨੂੰ ਵੀ ਅਸੀਂ ਕਹਿੰਦੇ ਕਿ ਆਪਣੀਆਂ ਕਿਸੇ ਪਾਰਟੀ ਬਾਜੀ ਤੋਂ ਜਾਂ ਕਿਸੇ ਤੋਂ ਉੱਪਰ ਉੱਠ ਕੇ ਸਾਰਿਆਂ ਦੇ ਮਸਲੇ ਇਹਨੂੰ ਕੋਈ ਕਿਸੇ ਵੱਡੇ ਇਕੱਠ 'ਚ ਵਿਚਾਰ ਕੇ ਤੇ ਕੋਈ ਅੱਗੇ ਤੋਂ ਕੋਈ ਠੋਸ ਨੀਤੀ ਅਪਣਾਈ ਜਾਣੀ ਚਾਹੀਦੀ।
ਪਰ ਮਨਸ਼ਾ ਕੀ ਨਜ਼ਰ ਆ ਰਹੀ? ਪੰਜਾਬ ਸਰਕਾਰ ਵੱਲੋਂ ਇਹ ਕਾਰਵਾਈ ਕਿਉਂ ਕੀਤੀ ਗਈ, ਤੁਹਾਨੂੰ ਕੀ ਲੱਗਦਾ?
ਉਹਨਾਂ 'ਚ ਕੀ ਇੱਕ ਤੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਪਾਉਣਾ ਚਾਹੁੰਦੇ ਆ। ਇੱਕ ਉਹ ਜਦੋਂ ਆਪਾਂ ਪਿੱਛੇ 17 ਮਾਰਚ ਨੂੰ ਇਕੱਠ ਕੀਤਾ ਸੀ, ਇਕੱਠ ਬਹੁਤ ਹੋਇਆ ਸੀਗਾ। ਹੁਣ ਵੀ ਉਹਨਾਂ ਨੂੰ ਇਹ ਲੱਗਦਾ ਸੀ ਕਿ ਹੋ ਸਕਦਾ ਕਿ ਲੋਕ ਬਹੁਤ ਜ਼ਿਆਦਾ ਇਸ ਚੀਜ਼ ਨੂੰ ਸਹਿਯੋਗ ਕਰਨਗੇ ਤੇ ਇਸ ਕਰਕੇ ਇਹਨੂੰ ਕਿਸੇ ਤਰੀਕੇ ਨਾਲ ਲੋਕਾਂ ਦੀ ਆਵਾਜ਼ ਨੂੰ ਦਬਾ ਦਿੱਤਾ ਜਾਵੇ।
ਪਰ ਆਵਾਜ਼ ਦਬਾਉਣ ਦੀ ਮਨਸ਼ਾ ਦੇ ਨਾਲ ਜਾਂ ਬਾਕੀਆਂ 'ਚ ਡਰ ਪਾਉਣ ਦੀ ਮਨਸ਼ਾ ਦੇ ਨਾਲ ਕਿ ਕੋਈ ਪਰਿਵਾਰ ਦੇ ਨਾਲ ਨਾ ਆ ਕੇ ਖੜਾ ਹੋਵੇ?
ਹਾਂਜੀ, ਉਹ ਤਾਂ ਉਹ ਚੀਜ਼ ਹੈ ਕਿ ਇੱਕ ਤੇ ਲੋਕਾਂ ਨੂੰ ਉਹਨਾਂ ਦੇ ਘਰਾਂ 'ਚ ਜਾ ਕੇ ਵੀ ਉਹਨਾਂ ਨੂੰ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਕਿ ਤੁਸੀਂ ਉਹਨਾਂ ਨਾਲ ਸੰਪਰਕ ਨਾ ਰੱਖੋ ਜਾਂ ਜਿਹੜਾ ਕੋਈ ਸਾਨੂੰ ਮਿਲਣ ਗਿਲਣ ਵਾਲਾ ਜਾਂ ਕੋਈ ਆਉਣ ਵਾਲਾ ਉਹਨਾਂ ਦੇ ਘਰਾਂ 'ਚ ਡਰਾਇਆ ਧਮਕਾਇਆ ਜਾ ਰਿਹਾ। ਇਹ ਚੀਜ਼ਾਂ ਵੈਸੇ ਨਹੀਂ ਚਾਹੀਦੀਆਂ ਤੇ ਇਹਨਾਂ ਤੋਂ ਬਾਜ਼ ਆਉਣਾ ਚਾਹੀਦਾ ਸਰਕਾਰ ਨੂੰ।
ਮਾਤਾ ਜੀ ਦੀ ਗ੍ਰਿਫਤਾਰੀ ਤੋਂ ਬਾਅਦ, ਬਲਵਿੰਦਰ ਕੌਰ ਜੀ ਦੀ ਗ੍ਰਿਫਤਾਰੀ ਤੋਂ ਬਾਅਦ ਤੁਹਾਡੀ ਅੰਮ੍ਰਿਤਪਾਲ ਹਰਾਂ ਨਾਲ ਗੱਲ ਹੋਈ ਹੈ?
ਨਹੀਂ, ਅੰਮ੍ਰਿਤਪਾਲ ਨਾਲ ਤੇ ਸਾਡੀ ਹੁਣ ਗੱਲ ਹੋ ਹੀ ਨਹੀਂ ਰਹੀ ਨਾ। ਉਹ 1-1.5 ਮਹੀਨੇ ਤੋਂ ਉਹਨਾਂ ਦਾ ਫੋਨ ਫਾਨ ਤੇ ਆ ਨਹੀਂ ਰਿਹਾ। ਤੋਂ ਮਾਤਾ ਜੀ ਉਹਦੇ ਪਿਛਲੇ ਸੋਮਵਾਰ ਹੀ ਮਿਲ ਕੇ ਆਏ ਸੀ ਉਹਨਾਂ ਨੂੰ। ਉਹਨਾਂ ਤੋਂ ਹੀ ਸਾਨੂੰ ਉਹਨਾਂ ਦੀ ਜਿਹੜੀ ਥੋੜ੍ਹੀ ਬਹੁਤੀ ਜਾਣਕਾਰੀ ਸੀ ਕਿ ਉਹ ਥੋੜ੍ਹੀ ਜਿਹੀ ਅਜੇ ਵੀ ਉੱਦਾਂ ਤੇ ਉਹਨਾਂ ਦੀ ਸਿਹਤ ਅਜੇ ਪੂਰੀ ਠੀਕ ਨਹੀਂ ਗੀ, ਅੱਗੇ ਨੂੰ ਥੋੜ੍ਹਾ ਠੀਕ ਹੋ ਰਹੇ ਆ ਤੇ ਚੜ੍ਹਦੀ ਕਲਾ 'ਚ ਆ। ਤੇ ਉਦੋਂ ਬਾਅਦ 'ਚ ਤੇ ਸਾਡਾ ਕੋਈ ਸੰਪਰਕ।
ਹੁਣ ਅਗਲੀ ਰਣਨੀਤੀ ਕੀ ਰਹੂਗੀ ਜੀ?
ਰਣਨੀਤੀ ਤਾਂ ਹੁਣ ਇਹ ਚੀਜ਼ ਹੈ ਕਿ ਪਹਿਲਾਂ ਤਾਂ ਸਾਡਾ ਮੇਨ ਮਕਸਦ ਉਹਨਾਂ ਨੂੰ ਬਾਹਰ ਲਿਆਉਣ ਦਾ ਹੀ ਹੈ ਤੇ ਉਦੋਂ ਬਾਅਦ 'ਚ ਫਿਰ ਅਸੀਂ ਇਹਨਾਂ ਨਾਲ ਸਾਰਿਆਂ ਆਪਣੇ ਸਹਿਯੋਗੀ ਜਥੇਬੰਦੀਆਂ ਨਾਲ, ਦੂਜਿਆਂ ਨਾਲ ਹਮ ਗੱਲ ਉਹ ਸਿੰਘ ਸਾਹਿਬ ਜ਼ਿੰਮੇਵਾਰੀ ਦਿੱਤੀ ਹੈ, ਉਹ ਜਿੱਦਾਂ ਕਹਿਣਗੇ ਉਹਨਾਂ ਦੀ ਅਸੀਂ ਗਾਈਡਲਾਈਨ 'ਚ ਚੱਲਦੇ ਰਵਾਂਗੇ।
ਤੋ ਬਿਲਕੁਲ ਇਹ ਨੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ, ਜਿਨ੍ਹਾਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਦੇ ਵਿਖੇ ਪੰਜ ਸਿੰਘ ਸਾਹਿਬਾਨ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਉਹਨਾਂ ਨੂੰ ਸੇਧ ਦੇਣ ਦੀ ਅਪੀਲ ਕੀਤੀ ਗਈ ਕਿ ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਮੇਤ ਸਮੂਹ ਸਿੰਘ ਸਾਹਿਬਾਨ ਨੂੰ ਅਪੀਲ ਕੀਤੀ ਗਈ ਹੈ ਕਿ ਜੋ ਮੌਜੂਦਾ ਹਾਲਾਤ ਨੇ ਉਹਨਾਂ ਦੇ ਨਾਲ ਨਜਿੱਠਣ ਸੰਬੰਧੀ ਜਿਹੜੀ ਹੈ ਅਗਲੀ ਰਣਨੀਤੀ ਤਿਆਰ ਕੀਤੀ ਜਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.